ਪਿੰਡਾ ਲਿਸ਼ਕਾ ਮਾਰਦਾ, ਚਮਕਦਾਰ ਪਿੰਡਾ। ਜਿਹੜੀ ਮੈਂ ਤੁਹਾਨੂੰ ਨਾ ਸੱਜਣੋ ਬਰੀਡ ਦੀ ਗੱਲ ਕਰਦਾ ਹੁੰਨਾ, ਇਹ ਬਰੀਡ ਕੁਆਲਿਟੀ ਹੁੰਦੀ ਆ। ਇਹਨੇ ਮੇਲਾ ਵੀ ਨਾ ਬਰੀਡ ਕੁਆਲਿਟੀ 'ਚ ਹੀ ਵਿਨ ਕਰਿਆ ਝੋਟੀ ਨੇ। ਲੈ ਜੇ ਕਿਸੇ ਟਾਈਮ ਸ਼ੀਸ਼ਾ ਵੀ ਨਾ ਹੋਵੇ ਨਾ, ਪੱਗ ਮੇਰਾ ਖਿਆਲ ਡਾਕਟਰ ਸਾਹਿਬ ਤੜਕੇ ਮਾਰ ਕੇ ਤੇਲ ਇੱਥੇ ਹੀ ਬੰਨ ਲੈਣਗੇ ਇਹਦੇ ਨਾਲ ਹੀ, ਕਿਉਂਕਿ ਸ਼ੀਸ਼ੇ ਵਾਂਗੂ ਝੋਟੀ ਲਿਸ਼ਕੋਰਾ ਮਾਰਦੀ ਆ। ਤੇ ਆ ਜਾਓ ਨਾ ਹੁਣ ਬਾਈ।
ਜਿਹੜੀ ਹੈਗੀ ਆ ਉਹ ਪੀਡੀਐਫ ਦੇ ਚੈਂਪੀਅਨ ਸੀ
ਉਹ ਵੀ ਪੀਡੀਐਫ ਦੇ
ਪਿਛਲੇ ਸਾਲ ਦੀ।
ਪਿਛਲੇ ਸਾਲ।
ਚੈਂਪੀਅਨ। ਲੈ ਪਤੰਦਰੇ ਤਾਂ ਨਾ ਛੁਪੇ ਰੁਸਤਮ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਮੇਰੇ ਏਰੀਏ 'ਚ ਹੀ ਹੋ ਕੇ ਜਾਨਵਰ ਸਿਰੇ ਤੋਂ ਸਿਰਾ ਚੱਕੀ ਫਿਰਦੇ ਨੇ ਜਮਾ। ਬਸ ਲੈ ਸੱਜਣੋ ਨਾ ਮਿਲਕ ਬਿਊਟੀ 'ਚ ਦੋ ਦੰਦ 'ਚ ਜਿਹੜੀ ਝੋਟੀ ਨੇ ਦੂਜਾ ਨੰਬਰ ਚੱਕਿਆ। ਤੇ ਮੇਨ ਗੱਲ ਆ ਨਾ, ਬਾਈ ਹੁਰੀ ਹੈਗੇ ਵੀ ਆਪਣੇ ਇਲਾਕੇ ਦੇ ਨੇ। ਮੇਰੇ ਇਲਾਕੇ 'ਚ ਗੱਲ ਕਰਾਂ ਨਾ ਸੱਜਣੋ, ਜਾਨਵਰ ਮੇਲਿਆਂ ਨੇ ਥੋੜੇ ਨੇ, ਪਰ ਬਾਈ ਨੇ ਨਾ ਜਮੀ ਕਮਾਲ ਕਰਤੀ। ਤੇ ਸ਼ੈੱਡ 'ਚ ਹੀ ਮੈਂ ਬਾਈ ਕੋਲੇ ਪਹੁੰਚ ਗਿਆ ਤੇ ਚਵਾਈ ਨਾ ਡਾਕਟਰ ਜਗਜੀਤ ਸਿੰਘ ਜੀ ਨੇ ਸ਼ੇਰੋਂ ਤੋਂ, ਆਪਣੇ ਮਿੱਤਰ ਵੀ ਨੇ, ਮਿਲਦੇ ਜੁਲਦੇ ਵੀ ਰਹਿੰਦੇ ਨੇ ਮੰਡੀ ਤੇ, ਤੇ ਵਪਾਰ ਦਾ ਵੀ ਥੋੜਾ ਥੋੜਾ ਚਸਕਾ ਲੈਂਦੇ ਨੇ, ਕਿਉਂਕਿ ਜਾਨਵਰਾਂ ਦਾ ਸ਼ੌਂਕ ਆ ਇਹਨਾਂ ਨੂੰ। ਬਾਈ ਨੇੜੇ ਨੂੰ ਕਰਕੇ ਚਵਾਈ ਵੀ ਦਿਖਾ ਦੇ ਝੋਟੀ ਦੀ। ਤੇ ਫਿਰ ਨਾ ਇਧਰੋਂ ਆਪਾਂ ਜਦੋਂ ਚਵਾਈ ਹੋ ਗਈ ਨਾ ਸੱਜਣੋ, ਉਦੋਂ ਬਾਅਦ ਮੈਂ ਤੁਹਾਨੂੰ ਝੋਟੀ ਨੂੰ ਐਨ ਤੋੜ ਕੇ ਦਿਖਾ ਦੂੰਗਾ ਤੇ ਆਲੇ ਦਾਲਿਓਂ ਚਾਰੇ ਪਾਸਿਓਂ ਝੋਟੀ ਦਿਖਾ ਦੂੰਗਾ। ਤੇ ਇਹਦਾ ਓਨਰ ਆ ਨਾ ਜਿਹੜਾ ਬਾਈ ਮੱਖਣ ਸਾਹਪੁਰ ਵਾਲਾ, ਉਹਦੇ ਨਾਲ ਵੀ ਤੁਹਾਡੀ ਗੱਲਬਾਤ ਕਰਾ ਦੂੰਗਾ। ਤੇ ਇੱਕ ਵਾਰੀ ਚਵਾਈ 'ਚ ਵੀ ਦੇਖ ਸਕਦੇ ਹੋ, ਚਵਾਈ ਵੀ ਝੋਟੀ ਦੀ ਪੂਰੀ ਸਾਫ਼ ਆ, ਚੰਗੀ ਆ ਤੇ ਥਣ ਥਨੌੜ ਦੀ ਚੰਗੀ ਆ। ਬਾਕੀ ਨਾ ਹਲੇ ਜੇ ਮੈਂ ਗੱਲ ਕਰਾਂ ਉਮਰ ਦੀ ਸੱਜਣੋ, ਛੋਟੀ ਆ, ਦੋ ਦੰਦ ਆ, ਦੋ ਦੰਦ ਢਾਈ ਕੁ ਸਾਲ ਦੇ ਨੇੜੇ ਤੇੜੀ ਬਣਦੀ ਆ। ਤੇ ਇਹਦੇ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਲੈ ਚਵਾਈ ਇਹਦੀ ਹੋ ਗਈ। ਤੇ ਹੁਣ ਆ ਜਾ ਬਾਈ, ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਆ ਪਹਿਲਾਂ। ਹੋਰ ਡਾਕਟਰ ਸਾਹਿਬ ਕੀ ਹਾਲ ਹੈ ਜੀ? ਠੀਕ ਠਾਕ?
ਬਹੁਤ ਵਧੀਆ ਵੀਰ ਜੀ।
ਹੋਰਾਂ ਨੂੰ ਆ ਜੀ।
ਹਾਂਜੀ,
ਕਿਹੜਾ ਨੰਬਰ ਚੱਕਿਆ ਝੋਟੀ ਨੇ?
ਇਹ ਨੰਬਰ ਵੀਰੇ ਇਹਦਾ ਦੂਜਾ,
ਅੱਛਾ, ਦੂਜਾ ਨੰਬਰ ਕਿਹੜੇ ਮੁਕਾਬਲੇ 'ਚ? ਇੱਕ ਵਾਰੀ ਤੁਸੀਂ ਵੀ ਦੱਸ ਦਿਓ।
ਦੋ ਦੰਦ ਦੇ ਵਿੱਚ ਮਿਲਕ ਬਿਊਟੀ ਦੇ ਵਿੱਚ ਦੂਸਰਾ ਨੰਬਰ ਹੈ।
ਲੈ ਸੱਜਣੋ, ਮਿਲਕ ਬਿਊਟੀ ਨਾ ਮੈਨੂੰ ਵੀ ਪਤਾ ਨਹੀਂ ਸੀ, ਮੈਂ ਡਾਕਟਰ ਸਾਹਿਬ ਨੂੰ ਪੁੱਛਿਆ ਮਿਲਕ ਬਿਊਟੀ ਦਾ ਮਤਲਬ ਹੁੰਦਾ ਜਿਹੜੀ ਦੁੱਧ ਦੇ ਰਹੀ ਆ, ਸੂਈ ਹੋਈ ਆ।
ਦੁੱਧ ਦੇ ਰਹੀ ਹੈ, ਹਾਂ, ਢਾਈ ਸਾਲ ਦੀ, ਢਾਈ ਪੌਣੇ ਤਿੰਨ ਸਾਲ ਦੀ ਸੂਪੀ ਜਿਹੜੀ
ਅੱਛਾ, ਮਤਲਬ ਦੋ ਦੰਦ ਢਾਈ ਪੌਣੇ ਤਿੰਨ ਸਾਲ ਦੀ ਇਹ ਸੂੰਦੀ ਆ ਜੀ।
ਦੋ ਦੰਦ ਚ। ਹਾਂਜੀ,
ਉਹਦੇ 'ਚ ਇਹ ਆਪਣੀ ਕੱਟੀ ਨੇ ਦੂਜਾ ਨੰਬਰ ਚੱਕ ਲਿਆ ਜੀ।
ਦੂਸਰਾ ਨੰਬਰ।
ਕਿੰਨੀ ਕੁ ਮਿਹਨਤ ਲੱਗੀ ਫਿਰ?
ਮਿਹਨਤ ਦਾ ਕੰਪੀਟੀਸ਼ਨ ਬੜਾ ਹਾਰਡ ਸੀਗਾ ਕਿਉਂਕਿ ਹਰਿਆਣਾ
ਕਿ ਕਿੰਨੇ ਕੁ ਜਾਨਵਰ ਆਏ ਹੋਏ? ਤੇ ਮੈਂ ਥੋੜਾ ਜਿਹਾ ਰਿੰਗ ਤੋਂ ਨਾ ਸੱਜਣੋਂ ਦੂਰ ਰਹਿ ਗਿਆ, ਮੈਂ ਤਾਂ ਕਰਕੇ ਫਿਰ ਲੱਭਦਾ ਲੱਭਦਾ ਰੁਕਿਆ ਮੈਥੋਂ ਵੀ ਨਹੀਂ ਗਿਆ। ਮੈਂ ਕਿਹਾ ਸ਼ੈਡਾਂ 'ਚ ਲੱਭ ਕੇ ਬਣਾ ਕੇ ਜ਼ਰੂਰ ਲਿਆਉਂਗਾ।
ਦਸ ਬਾਰਾਂ ਝੋਟੀਆਂ ਸੀਗੀਆਂ ਦੋ ਦੰਦ ਦੀਆਂ, ਕਿਉਂਕਿ ਦੋ ਦੰਦ ਤੁਹਾਨੂੰ ਪਤਾ ਹੈ ਵੀ ਬਹੁਤ ਘੱਟ ਸੂੰਦੀਆਂ ਨੇ, ਚੌਕੀਆਂ ਹੋ ਕੇ ਸੂੰਦੀਆਂ ਨੇ ਜ਼ਿਆਦਾਤਰ, ਸਾਢੇ ਤਿੰਨ ਪੌਣੇ ਚਾਰ ਸਾਲ ਦੀਆਂ।
ਅੱਛਾ, ਦਸ ਬਾਰਾਂ। ਹਾਂਜੀ ਹਾਂਜੀ। ਨਾ ਜੇ ਡਾਕਟਰ ਸਾਹਿਬ ਆਪਾਂ ਆਪਣੇ ਏਰੀਏ ਦੀ ਗੱਲ ਕਰੀਏ, ਆਪਣੇ ਏਰੀਏ ਦੇ ਵਿੱਚ ਮੇਰਾ ਖਿਆਲ ਹੈ ਚਾਹੇ ਸੱਜਣ ਮੇਰੀ ਗੱਲ ਦਾ ਗੁੱਸਾ ਕਰਨ ਵੀ ਜਾਨਵਰ ਹੈ ਨਹੀਂ ਐਡਾ ਤਕੜਾ ਹਜੇ, ਹਨਾ?
ਹਾਂ,
ਹਲੇ ਧਿਆਨ ਆਪਣਾ ਬਰੀਡਿੰਗ ਵੱਲ ਘੱਟ ਆ।
ਬਹੁਤ ਘੱਟ।
ਆਪਾਂ ਦਸ ਬਾਰਾਂ ਕਿਲੋ ਵਾਲੀ ਚੋ ਕੇ ਜ਼ਿਆਦੇ ਖੁਸ਼ ਨੇ ਲੋਕ ਆਪਣੇ, ਹਨਾ?
ਸਹੀ ਹੈ।
ਨਾ ਸੱਜਣੋ ਸਾਡੇ ਏਰੀਏ 'ਚ ਕੋਈ ਯਕੀਨ ਮੰਨਦਾ ਵੀ ਵੀਹ ਕਿਲੋ ਵੀ ਕੋਈ ਮੈਂਸ ਦੁੱਧ ਦਿੰਦੀ ਹੋਊਗੀ। ਉਹੀ ਗੱਲ ਆ ਵੀ ਮੇਲੇ ਤੇ ਨਾ ਤੁਹਾਨੂੰ ਦਿਖਾ ਦੂੰਗਾ ਮੈਂ, ਤਿੰਨ ਦਿਨ ਇੱਥੇ ਹੀ ਆ, ਵੀ ਕਿਹੜੀ ਪੰਦਰਾਂ ਦੰਦੀ ਆ, ਕਿਹੜੀ ਵੀਹ ਦੰਦੀ ਆ, ਕਿਹੜੀ ਅਠਾਰਾਂ ਦੰਦੀ ਆ। ਤੇ ਇੱਕ ਵਾਰ ਨਾ ਝੋਟੀ ਦਾ ਮੂੰਹ ਮੱਥਾ ਦਿਖਾ ਦੇ ਸਿਮਰ, ਇੱਧਰ ਨੂੰ ਲਿਆ ਕੈਮਰਾ। ਤੇ ਬਾਕੀ ਨਾ ਗੱਲ ਕਰਾਂ ਯਾਰ, ਇੱਕ ਮਾਸੂਮ ਜੀ ਆ, ਭੋਲੀ ਜੀ ਆ, ਤੇ ਇੱਕ ਮੈਨੂੰ ਖੇਡ ਜੀ ਵੀ ਲੱਗਦੀ ਆ ਯਾਰ, ਚੀਜ਼ ਵੀ ਬੜੀ ਚੰਗੀ ਆ। ਇਹਦਾ ਪਿੰਡਾ ਨਾ ਪਿੰਡਾ ਲਿਸ਼ਕਾ ਮਾਰਦਾ, ਚਮਕਦਾਰ ਪਿੰਡਾ। ਜਿਹੜੀ ਮੈਂ ਤੁਹਾਨੂੰ ਨਾ ਸੱਜਣੋ ਬਰੀਡ ਦੀ ਗੱਲ ਕਰਦਾ ਹੁੰਨਾ, ਇਹ ਬਰੀਡ ਕੁਆਲਿਟੀ ਹੁੰਦੀ ਆ। ਇਹਨੇ ਮੇਲਾ ਵੀ ਨਾ ਬਰੀਡ ਕੁਆਲਿਟੀ 'ਚ ਹੀ ਵਿਨ ਕਰਿਆ ਝੋਟੀ ਨੇ।
ਲੈ ਜੇ ਕਿਸੇ ਟਾਈਮ ਸ਼ੀਸ਼ਾ ਵੀ ਨਾ ਹੋਵੇ ਨਾ, ਪੱਗ ਮੇਰਾ ਖਿਆਲ ਡਾਕਟਰ ਸਾਹਿਬ ਤੜਕੇ ਮਾਰ ਕੇ ਤੇਲ ਇੱਥੇ ਹੀ ਬੰਨ ਲੈਣਗੇ ਇਹਦੇ ਨਾਲ ਹੀ, ਕਿਉਂਕਿ ਸ਼ੀਸ਼ੇ ਵਾਂਗੂ ਝੋਟੀ ਲਸ਼ਕੋਰਾ ਮਾਰਦੀ ਆ। ਤੇ ਆ ਜਾਓ ਨਾ ਹੁਣ ਬਾਈ ਨਾਮ ਲੈ ਦੇਣਾ ਜਿਹੜੇ ਸੱਜਣ ਦੀ ਇਹ ਝੋਟੀ ਆ, ਕਿਉਂਕਿ ਪੰਜਾਹ ਪਰਸੈਂਟ ਸਹਿਯੋਗ ਇਹਦੇ ਚ ਡਾਕਟਰ ਸਾਹਿਬ ਦਾ ਹੀ ਆ। ਹੋਰ ਬਾਈ ਜੀ ਕੀ ਹਾਲ ਆ?
ਹਾਈ, ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਨਾਮ ਕੀ?
ਵੀਰੇ ਨਾਮ ਮੇਰਾ ਮੱਖਣ ਸਿੰਘ ਆ, ਪਿੰਡ ਮੇਰਾ ਸ਼ਾਹਪੁਰ ਕਲਾਂ, ਜ਼ਿਲ੍ਹਾ ਸੰਗਰੂਰ ਆ।
ਹਾਂਜੀ।
ਇਹ ਜਗਜੀਤ ਮੇਰਾ ਕਲਾਸ ਫੈਲੋ ਵੀ ਆ ਤੇ ਮੇਰਾ ਭਰਾ ਵੀ ਆ ਤੇ ਸਾਡਾ ਗੁਰੂ ਵੀ ਆ।
ਲੈ ਮਿੱਤਰ ਨੇ, ਮਿੱਤਰੋਂ ਪੁਰਾਣੇ, ਗੁਰੂ ਵੀ ਨੇ, ਮਿੱਤਰ ਵੀ ਨੇ ਪੁਰਾਣੇ।
ਹਾਂ, ਗੁਰੂ ਵੀ ਨੇ ਸਾਡੇ, ਐਸੀ ਗੱਲ ਨਹੀਂ ਹੈਗੀ।
ਬਾਕੀ ਜਿਵੇਂ ਖਰੀਦਣੀ ਆ ਕੋਈ, ਅਸੀਂ ਆਪਸ ਦੇ ਵਿੱਚ ਰਾਏ ਮਸ਼ਵਰਾ ਕਰਕੇ ਖਰੀਦਦੇ ਹਾਂ।
ਅੱਛਾ, ਸਲਾਹ ਮਸ਼ਵਰੇ ਨਾਲ ਚੱਲਦੇ ਹੋ।
ਹਾਂ ਹਾਂ,
ਬਰੀਡ ਤੇ ਵੀ ਅਸੀਂ ਮੰਨ ਲਾ ਵੀ ਅ, ਅ, ਦੁੱਧ ਵਾਲੇ ਫੈਕਟਰ ਵੀ ਹੋਵੇ, ਬਰੀਡ ਵਾਲਾ ਵੀ ਹੋਵੇ।
ਹਾਂਜੀ, ਠੀਕ ਹੈ ਜੀ,
ਪੁੱਛ ਕੇ ਇੱਕ ਦੂਜੇ ਨੂੰ, ਬਾਈ ਨੂੰ ਵੀ ਗੱਲ ਕਰਨੀ ਵੀ ਆਪਾਂ ਕਰ ਲਈਏ
ਜੇ ਕੋਈ
ਠੀਕ ਹੈ ਜੀ।
ਨਾ ਕਰ ਲਈਏ।
ਲੈ ਸੱਜਣੋ, ਇੱਕ ਗੱਲ ਮੈਂ ਤੁਹਾਨੂੰ
ਖਰੀਦਣੀ ਆ, ਵੀਡੀਓ ਪਾ ਕੇ ਸ਼ੇਅਰ ਕਰਾਂਗੇ।
ਵੀਰ ਬਰੂਰ ਸਾਰੇ।
ਹੋਰ ਵੀ ਦੱਸਦਾ ਨਾ, ਡਾਕਟਰ ਸਾਹਿਬ ਹਰੇਕ ਸਾਲ ਪੀਡੀਐਫ ਤੋਂ ਗਾਵਾਂ ਦੇ ਮੁਕਾਬਲਿਆਂ 'ਚ ਮੇਰਾ ਖਿਆਲ ਹੈ ਜਿੱਤ ਕੇ ਜਿੱਤ ਕੇ ਮੁੜਦੇ ਨੇ ਘਰੇ, ਹਨਾ ਜੀ, ਹਰੇਕ ਸਾਲ। ਪਿਛਲੇ ਸਾਲ ਮੇਰਾ ਖਿਆਲ ਹੈ ਜਰਸੀ ਦੇ ਕੰਪੀਟੀਸ਼ਨ ਆਪਾਂ
ਜਰਸੀ ਸੈਕੰਡ ਆਪਣੀ,
ਹਾਂ
ਜਿੱਤੇ ਤੇ ਜੀ, ਹਨਾ ਬਾਈ?
ਜਰਸੀ ਆਪਣੀ ਛੇ ਵਾਰ ਰਨਰ ਅਪ ਹੈ ਪੀਡੀਐਫ ਦੇ ਲਗਾਤਾਰ ਉਹੀ ਗਾਂ।
ਹਾਂਜੀ। ਅੱਛਾ, ਛੇ ਵਾਰ ਜੇਤੂ ਹੈ ਲਗਾਤਾਰ, ਉਹੀ ਸੇਮ ਗਾਂ।
ਹਾਂ, ਹੁਣ ਉਹ ਚੌਦਵਾਂ ਸੂਆ ਹੈਗਾ ਹੁਣ ਐ ਮੰਨ ਲਓ।
ਅੱਛਾ ਜੀ।
ਹਾਂ,
ਹਾਂਜੀ, ਆਪਣੇ ਕੋਲ
ਜੇ ਮੈਂ ਗੱਲ ਕਰਾਂ ਨਾ ਸੱਜਣੋ, ਮੇਰੇ ਵਰਗਿਆਂ ਲਈ ਤਾਂ ਜਰਸੀ ਚੌਥੇ ਸੂਏ ਬੁੜੀ ਜੀ ਲੱਗਣ ਲੱਗ ਜਾਂਦੀ ਜੀ, ਹਨਾ, ਉਹਨੂੰ ਮੇਨਟੇਨ ਰੱਖਣਾ ਬਹੁਤ ਔਖੀ ਗੱਲ ਹੈ।
ਬਿਲਕੁਲ ਸਹੀ ਗੱਲ ਹੈ। ਹਾਂ
ਜਿਹੜੇ ਗੋਰੇ ਨੇ ਉਹ ਵੀ ਮਤਲਬ ਇਸ ਚੀਜ਼ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਵੀ ਇੰਨੇ ਇੰਨੇ ਸੂਏ ਹੋ ਗਈ ਗਾਂ, ਹਜੇ ਜਿਹੜੀ ਉਹਦੀ ਲਾਈਫ ਹੈ ਬਹੁਤ ਵਧੀਆ।
ਹਾਂਜੀ ਹਾਂਜੀ, ਮੈਂ ਨਾ ਪਹਿਲੀ ਵਾਰ ਸੱਜਣੋ ਦੇਖਿਆ ਵੀ ਚੌਦਾਂ ਸੂਏ ਗਾਂ ਹੋ ਕੇ ਵੀ ਇੰਨੀ ਮੇਨਟੇਨ ਤੇ ਲਗਾਤਾਰ ਮੇਲੇ ਜਿੱਤ ਰਹੀ ਆ, ਹਜੇ ਮੌਜੂਦ ਹੈ ਜੀ, ਹਨਾ, ਮੇਲਿਆਂ
ਹਾਂ, ਬਿਲਕੁਲ
ਹਾਂਜੀ ਹਾਂਜੀ,
ਦੇ ਵਿੱਚ।
ਜੀ।
ਹੁਣ ਕਾਵਿੰਗ ਹੋਣ ਵਾਲੀ ਹੈ ਜੀ।
ਪੀਡੀਐਫ ਤੇ ਵੀ ਕਰਾਵਾਂਗੇ ਦਰਸ਼ਨ, ਕੱਲ ਨੂੰ ਵੀ ਆਊਗੀ।
ਨਹੀਂ, ਉਰੇ ਕੰਪੀਟੀਸ਼ਨ
ਉਰੇ
ਅੱਛਾ, ਇੱਥੇ ਗਾਵਾਂ ਦਾ ਹੈ ਨਹੀਂਗਾ।
ਇਕੱਲਾ ਮੱਝਾਂ ਦਾ, ਮੱਝਾਂ ਦਾ, ਗਾਵਾਂ ਦਾ ਨਹੀਂ।
ਲੈ ਬਾਈ ਫਿਰ ਐਂ ਦੱਸ ਦੇ, ਇਹ ਕਿਹੜੇ ਟੀਕੇ ਦੀ ਆ?
ਵੀਰੇ ਆਪਾਂ ਨੇ ਮੱਝ ਲਿਆਂਦੀ ਸੀ ਇਹ ਹਰਿਆਣੇ ਚ, ਉਹਦੇ ਮਗਰ ਕੱਟੀ ਆ ਗਈ ਸੀ।
ਅੱਛਾ, ਹਰਿਆਣੇ ਦੀ। ਅੱਛਾ, ਮਾਂਗਰੀ ਆਈ ਜੀ,
ਹਾਂ,
ਮੱਝ ਜਿਹੜੀ ਹੈਗੀ ਆ ਉਹ ਪੀਡੀਐਫ ਦੇ ਚੈਂਪੀਅਨ ਸੀ
ਪਿਛਲੇ ਸਾਲ ਦੀ।
ਤੇ ਉਹ ਵੀ ਪੀਡੀਐਫ ਦੇ ਚੈਂਪੀਅਨ ਆ।
ਪਿਛਲੇ ਸਾਲ।
ਲੈ ਪਤੰਦਰੇ ਤਾਂ ਨਾ ਛੁਪੇ ਰੁਸਤਮ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਮੇਰੇ ਏਰੀਏ 'ਚ ਹੀ ਹੋ ਕੇ ਜਾਨਵਰ ਸਿਰੇ ਤੋਂ ਸਿਰਾ ਚੱਕੀ ਫਿਰਦੇ ਨੇ ਜਮਾ, ਬਸ ਕਦੇ ਕੈਮਰੇ ਦੇ ਅੱਗੇ ਨਹੀਂ ਆਏ ਕਦੇ, ਹਨਾ।
ਹਾਂ, ਹਾਈਲਾਈਟ ਨਹੀਂ ਹੋਈ ਵੀਰੇ ਵੈਸੇ।
ਲੈ ਹੁਣ ਸੱਜਣਾ ਨਾਲ ਆਪਣਾ ਸੰਪਰਕ ਬਣ ਗਿਆ, ਮੇਰੇ ਇਲਾਕੇ ਦੀ ਡਿਊਟੀ ਤਾਂ ਮੈਂ ਲਾਉਣਾ ਸੰਗਰੂਰ ਜ਼ਿਲ੍ਹੇ ਦੀ, ਵੀ ਮੈਂ ਸਾਰੇ ਸੱਜਣਾ ਨੂੰ ਘਰੋਂ ਘਰੀ ਜਾ ਕੇ ਹਾਈਲਾਈਟ ਜ਼ਰੂਰ ਕਰੂੰਗਾ ਬਾਈ ਜਿਹਦੇ ਚੰਗੇ ਜਾਨਵਰ ਨੇ। ਬਾਕੀ ਅਗਲੇ ਦੀ ਇੱਛਾ ਵੀ ਹੁੰਦਾ, ਕਈ ਵਾਰੀ ਡਰ ਵੀ ਜਾਂਦਾ ਬੰਦਾ, ਕਹਿੰਦਾ ਯਾਰ ਨਜ਼ਰ ਲੱਗ ਜੂ, ਹਨਾ।
ਹਾਂ
ਇਹ ਨਜ਼ਰ ਵਾਲੀ ਗੱਲ ਤੇ ਕੀ ਕਹਿਣਾ ਚਾਹੇਗਾ ਬਾਈ?
ਹਾਂ ਹਾਂ, ਨਜ਼ਰ ਵਾਲੀ ਦੀ ਗੱਲ ਤਾਂ ਕੁਛ ਨਹੀਂ ਭਾਈ, ਪ੍ਰਦਰਸ਼ਨੀ ਦੇਖੋ ਕਰਨੀ ਪੈਣੀ ਆ, ਠੀਕ ਆ।
ਹਾਂਜੀ ਹਾਂਜੀ
ਲੋਕਾਂ ਨੂੰ ਫੇਰ ਲੋਕਾਂ ਨੂੰ ਟਰਸਟ ਹੋਊਗਾ ਵੀ ਹਾਂ ਯਾਰ ਇਹੋ ਜਿਹਾ ਕੁਝ ਵੀ ਹੈ, ਦੇਖਾਂਗੇ ਦਿਖਾਵਾਂਗੇ ਫੇਰ ਹੀ ਪਤਾ ਲੱਗੂਗਾ, ਕੁਛ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਨਜ਼ਰ ਨਾਂ ਦੀ ਕੋਈ ਚੀਜ਼ ਨਹੀਂ ਹੈ ਕੋਈ, ਅਸੀਂ ਤਾਂ ਮੰਨਦੇ ਨਹੀਂ ਹੈਗੇ, ਕਿਉਂਕਿ ਮੇਰੇ
ਹਾਂ,
ਹਾਂਜੀ ਮੈਂ ਹਾਂਜੀ ਠੀਕ ਹੈ ਜੀ,
ਕੋਲੇ ਜਰਸੀ ਗਾਂ ਹਜੇ ਵੀ ਜਿਉਂਦੀ ਆ, ਠੀਕ ਆ। ਉਹਨੇ ਛੇ ਕੰਪੀਟੀਸ਼ਨ ਜਿੱਤ ਲਏ ਪਹਿਲਾਂ, ਹੁਣ ਵੀ ਉਹ ਮਤਲਬ ਤੇਰਾਂ ਚੌਦਾਂ ਸੂਆ ਹੋ ਗਿਆ ਉਹਦਾ।
ਠੀਕ ਹੈ ਜੀ। ਅੱਛਾ, ਮਤਲਬ ਵੀ ਨਜ਼ਰ ਵਾਲਾ ਤਾਂ ਆਪਣੇ ਬੰਦੇ ਇੱਕ ਵਹਿਮ ਜਿਹਾ ਪਾ ਦਿੰਦੇ ਨੇ।
ਹੁਣ ਜੇ ਨਜ਼ਰ ਵਾਲੀ ਗੱਲ ਹੁੰਦੀ ਫਿਰ ਉਹ ਜਰਸੀ ਅੱਜ ਆਪਣੇ ਕੋਲੇ ਨਹੀਂ ਹੁੰਦੀ ਸੀ।
ਹਾਂਜੀ, ਨਾ ਹੁੰਦੀ ਜੀ, ਹਨਾ, ਜੇ ਨਜ਼ਰ ਖਾਂਦੀ ਹੁੰਦੀ।
ਹਾਂ, ਅੱਜ ਵੀ ਮੌਜੂਦ ਖੜੀ ਹੈਗੀ।
ਹਾਂਜੀ, ਕਿੰਨੇ ਕੁ ਸਾਲ ਹੋ ਗਏ ਮੇਲਿਆਂ ਤੇ ਦੇਖਦਿਆਂ ਨੂੰ ਝੱਟ ਫਿਰ?
ਦਸ ਸਾਲ ਤਾਂ ਵੀਰੇ ਹੋ ਗਿਆ ਆਰਾਮ ਨਾਲ।
ਅੱਛਾ, ਦਸ ਸਾਲ ਹੋ ਗਏ।
ਬਹੁਤ ਆ ਜ਼ਿਆਦਾ ਹੀ ਗਏ।
ਇਹ ਲੰਬੇ ਜੇ ਗੱਲ ਕਰਾਂ ਨਾ ਸੱਜਣੋਂ, ਜਿਹੜੇ ਤਾਗਮੇ ਮੈਡਲ ਮਿਲਦੇ ਨੇ, ਥੋੜਾ ਜਿਹਾ ਕਰਨਾ ਪੈਂਦਾ ਔਖਾ।
ਕੁਛ ਤਾਂ ਕੁਛ ਤਾਂ ਡਾਕਟਰ ਨੇ ਬਾਈ ਨੇ ਨਿਆਮ ਵੀ ਬਹੁਤ ਜਿੱਤੇ ਨੇ, ਕੁਛ ਮੈਂ ਵੀ ਜਿੱਤੇ ਨੇ।
ਔਖਾ ਸਫ਼ਰ ਤੈਅ ਕਰਨਾ ਪੈਂਦਾ ਹਨਾ ਥੋੜਾ ਜਿਹਾ। ਠੀਕ ਹੈ ਜੀ। ਨਾ ਡਾਕਟਰ ਸਾਹਿਬ ਨੂੰ ਤਾਂ ਮੈਂ ਤਾਂ ਜੀ ਪਹਿਲੀ ਵਾਰੀ ਪੀਡੀਐਫ ਤੇ ਗਿਆ ਸੀ, ਮੈਂ ਉੱਥੇ ਦੇਖਿਆ ਇਹਨਾਂ ਨੂੰ, ਮੈਂ ਜਾਣਦਾ ਵੀ ਨਹੀਂ, ਕਿਸੇ ਸੱਜਣ ਨੇ ਦੱਸਿਆ ਵੀ ਡਾਕਟਰ ਸਾਹਿਬ ਸ਼ੇਰੋਂ ਤੋਂ ਨੇ ਤੇ ਇਹਨਾਂ ਦੀ ਬੱਚੀ ਨੇ ਇਨਾਮ ਜਿੱਤਿਆ।
ਹਾਂ
ਉਦੋਂ ਬਾਅਦ ਮੈਂ ਥੋੜਾ ਜਿਹਾ ਪਤਾ ਵੀ ਕਰਿਆ, ਕਹਿੰਦੇ ਵੀ ਲਗਾਤਾਰ ਵਿਨਰ ਚੱਲ ਰਹੇ ਨੇ।
ਠੀਕ ਆ। ਹਾਂ ਹਾਂ
ਫਿਰ ਮੇਰਾ ਮਨ ਵੀ ਬਣਿਆ ਡਾਕਟਰ ਸਾਹਿਬ ਕੋਲ ਵੀ ਫਾਰਮ ਤੇ ਇੱਕ ਦਿਨ ਬਣਾਵਾਂਗੇ ਵੀਡੀਓ।
ਜਦੋਂ ਬਾਦਲ ਹੋਰਾਂ ਇੱਕ ਮੇਲੇ ਕਰਾਉਂਦੇ ਨੇ ਉਹਨਾਂ ਦਿਨਾਂ ਦੇ ਵਿੱਚ ਸਾਰੇ ਕੰਪੀਟੀਸ਼ਨ ਦੇ ਵਿਨਰ ਕਰਦਾ ਰਿਹਾ ਗੱਲ।
ਮੈਂ ਮਤਲਬ ਚੜਾਈ ਰਹੀ ਆ ਪਹਿਲੇ ਦਿਨੋਂ ਤੋਂ।
ਹਾਂ, ਅੱਜ ਵੀ ਹੈ ਜੀ, ਅੱਜ ਲਿਆਏ ਆ ਅਸੀਂ, ਰਾਏ ਕਰਕੇ ਲੈ ਆਏ ਦੋਨੇ ਭਾਈ।
ਹਾਂਜੀ ਠੀਕ ਹੈ ਗੱਲ। ਇਹਦੀ ਦੋ ਦੋ ਦੰਦ ਦੀ ਕਿੰਨੀ ਕੁ ਉਮਰ ਹੋ ਜਾਂਦੀ ਆ?
ਇਹ ਅਸੀਂ ਆਪ ਸਿਲੈਕਟ ਕਰਕੇ ਲਿਆਂਦੇ ਨੇ ਤਿੰਨ ਚਾਰ ਪਸ਼ੂ ਸਾਹਪੁਰ ਤੋਂ, ਸ਼ੇਰੋਂ ਤੋਂ, ਹੋਰ ਮਤਲਬ ਜਿੱਥੇ ਜਿੱਥੇ ਆਪਾਂ ਫਾਰਮਰ ਲਵੇ ਜਾਂਦੇ ਹਾਂ, ਦੇਖ ਕੇ ਵੀ ਆਹ ਤੁਹਾਡਾ ਕੰਪੀਟੀਸ਼ਨ ਵਾਲਾ ਪਸ਼ੂ ਆ, ਮੈਨੂੰ ਜ਼ਰੂਰ ਲੈ ਕੇ ਜਾਣਾ।
ਅੱਛਾ ਜਾਨਵਰ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਠੀਕ ਹੈ ਜੀ।
ਹਾਂ
ਲੈ ਸੱਜਣੋ, ਇਹ ਗੱਲ ਨਾ ਡਾਕਟਰ ਸਾਹਿਬ ਦੀ ਸ਼ਲਾਘਾਯੋਗ ਆ ਵੀ ਜਿਹੜੇ ਇਹਨਾਂ ਨੇ ਟੀਕੇ ਸੀਮਨ ਲੋਕਾਂ ਦੇ ਲਾਏ ਨੇ, ਉਹ ਮੇਲੇ 'ਚ ਲਿਆ ਕੇ ਦਿਖਾਉਣਗੇ ਵੀ ਅਸੀਂ ਨੇ ਆਹ ਟੀਕੇ ਲਾਏ ਨੇ ਭਾਈ, ਇਹੋ ਜਿਹੇ ਜਾਨਵਰ ਆਪਦੀ ਫੀਲਡ 'ਚ ਤਿਆਰ ਕਰਕੇ ਦਿੱਤੇ ਨੇ ਆਮ ਫਾਰਮਰਾਂ ਨੂੰ।
ਹਾਂ ਜੀ ਬਿਲਕੁਲ।
ਲੈ ਭਾਈ ਝੋਟੀ ਖੋਲ ਕੇ ਤੋੜ ਕੇ ਦਿਖਾ ਦੇ ਹੁਣ ਇੱਕ ਵਾਰੀ।
ਜੱਗੇ ਤੋੜ ਦੇ ਓਏ।
ਲੈ ਆ ਜਾ ਸੱਜਣਾ, ਝੋਟੀ ਨੂੰ ਤੋੜ ਦੇ, ਐ ਨੂੰ ਐ ਚਲਾ ਦੀ। ਲੈ ਸਿਮਰ ਇਧਰੋਂ ਬਾਹਰੇ ਕੱਢ ਲਾਂਗੇ ਆਪਾਂ, ਉੱਥੇ ਲੈ ਕੇ ਚੱਲਾਂਗੇ, ਐਂ ਦਿਖਾ ਦਾਂਗੇ ਸ਼ੌਂਕ ਨਾਲ।
ਹਾਂ ਠੀਕ ਆ, ਲੈ ਮੈਂ ਲੈ ਲੈ।
ਮੈਂ ਇੱਕ ਤੁਸੀਂ ਲਾ ਲਓ ਬਾਈ, ਇੰਟਰਵਿਊ ਆਪਾਂ ਕਰਦੇ ਰਹਾਂਗੇ ਲਗਾਤਾਰ ਨਾਲ ਨਾਲ।
ਅੱਛਾ ਠੀਕ ਠੀਕ ਆ।
ਲੈ ਖੋਲ ਕੇ ਤੋੜ ਦੇ।
ਮੱਝਾਂ ਤਾਂ ਆਪਣੇ ਮਹਾਰਾਜ ਸੁੱਖ ਰੱਖੇ ਤੜਕੇ ਹੋਰ ਵੀ ਬਣਾਉਣੀਆਂ ਆ ਪਰਮਾਤਮਾ।
ਠੀਕ ਹੈ ਜੀ। ਲੈ ਆਹ ਦਿਖਾ ਦੀ ਸਿਮਰ ਨਗੀਨਾ ਓਏ, ਮੈਨੂੰ ਐ ਤੀ ਮਹਾ ਕਿਤੇ ਰਹਿ ਨਾ ਜਾਵੇ। ਆਖਰਕਾਰ ਆਪਾਂ ਕਾਮਯਾਬ ਹੋ ਹੀ ਗਏ ਇਹਨੂੰ ਲੱਭਣ ਚ। ਇੱਧਰ ਸ਼ੈਡਾਂ 'ਚ ਬੰਨ ਰੱਖੀ ਦੇ ਬਾਈ ਨੇ, ਲੈ ਕੇ ਐ ਨੂੰ ਕੱਢ ਲੈ ਬਾਈ ਬਾਰੇ।
ਜਦੋਂ ਆਪਾਂ ਸਾਫ ਲਾਵਾਂਗੇ ਵੀਰੇ ਫਿਰ ਲਾਜ਼ਮੀ ਗੱਲ ਬਣੂਗੀ।
ਹਾਂ ਜੀ ਹਾਂ,
ਬਾਈ ਦੇ ਚੈਨਲ ਨੂੰ ਬਾਈ ਸਾਰੇ ਸਬਸਕ੍ਰਾਈਬਰ ਕਰ ਦਿਓ, ਵਧੀਆ ਚੰਗੀ ਤਰ੍ਹਾਂ ਸਾਰੀ ਵੀਡੀਓ ਦੇਖਿਆ ਕਰੋ।
ਠੀਕ ਹੈ ਜੀ। ਤੋੜ ਦੇ ਬਾਈ, ਐ ਨੂੰ ਤੋੜ ਕੇ ਨਾ ਘੁਮਾ ਲਾ ਉੱਥੋਂ। ਇਹ ਕੱਟੀ ਆਈ ਆ ਸੱਜਣੋ ਦੋ ਦੰਦ ਮਿਲਕ ਬਿਊਟੀ ਚ ਦੂਜੇ ਨੰਬਰ ਤੇ, ਐ ਨੂੰ ਘੁਮਾ ਲਾ ਬਾਈ। ਤੇ ਬਾਕੀ ਨਾ ਜਦੋਂ ਦੂਜੇ ਨੰਬਰ ਤੇ ਆਈ ਗਈ, ਹੁਣ ਮੈਂ ਖਾਸੀਅਤਾਂ ਤਾਂ ਡਾਕਟਰ ਸਾਹਿਬ ਨੇ ਜਿਹਦੇ ਚ ਖਾਸੀਅਤਾਂ ਹੈਗੀਆਂ ਤਾਂ ਇਹਨੇ ਨੰਬਰ ਚੱਕਿਆ। ਤੇ ਬਾਕੀ ਉਦਾਂ ਵੀ ਪਿੱਠ ਪੁੜੇ ਦੀ ਬਣਾਵਟ, ਇਹਦੀ ਚਮੜੀ ਦੀ ਚਮਕ ਤੇ ਬਰੀਡ, ਬਰੀਡ ਮੈਂ ਤੁਹਾਨੂੰ ਬਾਰ-ਬਾਰ ਤਾਂ ਹੀ ਕਹਿਣਾ ਹੁੰਨਾ ਵੀ ਜਿਹੜੀ ਬਰੀਡ ਆ ਸੱਜਣੋ, ਤੇ ਬਾਕੀ ਬਰੀਡ ਦੀ ਗਰੋਥ ਵੀ ਆਟੋਮੈਟਿਕ ਹੀ ਹੁੰਦੀ ਆ ਬਾਈ ਹਨਾ, ਜੇ ਆਪਾਂ ਗੱਲ ਕਰ ਲਈਏ।
ਆਪਣੇ ਆਪ ਹੁੰਦੀ ਹੈ ਜੀ। ਉਹਦੇ ਖਾਣ ਦੀ ਸਮਾ ਜਿਹੜੀ ਦੀ ਖਾਣ ਦੀ ਸਮਰੱਥਾ ਹੈਗੀ ਉਹ ਵੀ ਵੱਧ ਜਾਂਦੀ ਬਰੀਡ ਨਾਲ ਵੱਧਦੀ ਹੈਗੀ, ਜਿਹੜੀ ਬਰੀਡ ਹੋਵੇ ਜਿਹਦੇ ਵਿੱਚ।
ਆਓ ਰੰਗ ਜੀ। ਹਾਂਜੀ ਅੱਛਾ, ਬਰੀਡ ਦਾ ਪੈਂਦਾ ਜੀ ਫਰਕ ਆ ਨਾ। ਮੈਂ ਨਿੱਕੀਆਂ ਨਿੱਕੀਆਂ ਕੱਟੀਆਂ ਦੇਖ ਕੇ ਆਇਆ ਉਧਰ, ਮੇਰਾ ਖਿਆਲ ਆ ਬਾਈ ਕਹਿੰਦਾ ਮਹੀਨੇ ਦੀ ਆ, ਏਡੇ ਏਡੀਆਂ ਕੱਟੀਆਂ ਮਹੀਨੇ ਮਹੀਨੇ ਦੀਆਂ।
ਹਾਂ ਹਾਂ, ਬਰੀਡ ਨਾਲ ਜਿਹਦੇ ਵਿੱਚ ਬਰੀਡ ਆ ਦੁੱਧ ਵੀ ਉਹੀ ਕੱਢੂਗੀ, ਦੇਸੀ ਮੱਝ ਨਹੀਂ ਕੱਢਦੀ।
ਹਾਂਜੀ ਹਾਂ, ਬਰੀਡ ਦੇ ਨਾਲ ਹੀ ਕੱਢੂ ਹਨਾ, ਜਿਵੇਂ ਡਾਕਟਰ ਸਾਹਿਬ ਕਹਿੰਦੇ ਹੁੰਦੇ ਨੇ ਵੀ ਬਰੀਡ ਤੇ ਫੀਡ ਦਾ ਸੱਜਣੋਂ ਮੇਲ ਹੁੰਦਾ।
ਹਾਂ, ਮੇਲ ਹੋਣਾ ਚਾਹੀਦਾ ਗਾ।
ਜੇ ਆਪਾਂ ਨਾ ਦੇਸੀ ਨੂੰ ਪਾਈ ਜਾਈਏ, ਜਿੰਨਾ ਮਰਜ਼ੀ ਪਾ ਦੇ ਦੇਸੀ ਨੂੰ, ਉਹਨੇ ਜੇ ਅੱਠ ਦੇਣਾ ਤਾਂ ਉਹ ਨੌ ਦੇ ਦੂਗੀ ਬਾਈ, ਨੌ ਤੋਂ ਨਹੀਂ ਵਧਾਉਂਦੀ ਹਨਾ।
ਕੁਛ ਦਿਨ ਜ਼ੋਰ ਮਾਰਨਾ ਉਹਨੇ, ਹਾਂ ਕੁਛ ਕੁਛ ਦਿਨ ਜ਼ੋਰ ਮਾਰਨਾ, ਉਦੋਂ ਅਖੀਰ ਨੂੰ ਉਹਨੇ ਉਸੇ ਦੁਬਾਰੇ ਢਾਂਚੇ ਤੇ ਆ ਜਾਣਾ।
ਹੋਰ ਕਿੰਨੇ ਕੁ ਜਾਨਵਰ ਪਾਵਾਂਗੇ ਉਰੇ ਮੇਲੇ ਤੇ ਆਪਾਂ?
ਜਾਨਵਰ ਆਪਣੇ ਲਈ ਚਾਰ ਪੰਜ ਹੋਰ ਵੀ ਨੇ।
ਅੱਛਾ ਚਾਰ ਪੰਜ ਹੋਰ ਪਾਵਾਂਗੇ, ਸਾਲ ਕਈ ਹੋ ਗਏ ਲੱਗਿਆ ਨੂੰ ਹਨਾ।
ਹਾਂ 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 ਦੋ ਮੱਝਾਂ ਮੱਝਾਂ ਮੈਂ ਡਰਾਈ ਵਾਲੀਆਂ ਨੇਗੀਆਂ ਤੇ ਇੱਕ ਦੋ ਦੰਦ ਖੀਰੀਆਂ ਕੱਟੀਆਂ ਨੇ, ਇੱਕ ਦੋ ਦੰਦ ਕੱਟੀ ਹੈਗੀ, ਉਹ ਵੀ ਡਰਾਈ ਨੇਗੀ।
ਠੀਕ ਹੈ ਜੀ, ਠੀਕ ਹੈ ਜੀ। ਲੈ ਸੱਜਣੋ, ਬਾਈ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਤੇ ਬਾਕੀ ਬਾਈ ਹੈਗਾ ਵੀ ਆਪਣੇ ਇਲਾਕੇ ਦਾ, ਕਿਉਂਕਿ ਇਲਾਕੇ ਦਾ ਥੋੜਾ ਮਾਣ ਜਾਂ ਫਿਰ ਆਪਾਂ ਨੂੰ ਵੀ ਹੁੰਦਾ ਮਹਿਸੂਸ ਵੀ ਆਪਣੇ ਏਰੀਏ ਦਾ ਜਾਨਵਰ ਜਿੱਤਿਆ। ਤੇ ਇਹ ਦਿਖਾਈ ਆਪਾਂ ਨੇ ਤੁਹਾਨੂੰ ਦੋ ਦੰਦ ਮਿਲਕ ਬਿਊਟੀ ਚ ਦੂਜੇ ਨੰਬਰ ਤੇ ਆਈ ਹੈ ਜਿਹੜੀ ਝੋਟੀ, ਤੇ ਹੁਣ ਜਿਹੜੀ ਇੱਕ ਨੰਬਰ ਤੇ ਆਈ ਆ ਉਹਦੀ ਵੀ ਆਪਾਂ ਵੀਡੀਓ ਸ਼ੂਟ ਕਰਾਂਗੇ। ਤੇ ਉਦੋਂ ਬਾਅਦ ਨੀਲੀ ਰਾਵੀ ਦੇ ਇਦਾਂ ਹੀ ਚੈਨਲ ਨੂੰ ਪਿਆਰ ਬਣਾਈ ਰੱਖਿਓ, ਕਿਉਂਕਿ ਤਿੰਨ ਦਿਨ ਆਪਣੀ ਡਿਊਟੀ ਮੇਲੇ ਦੀ ਆ।
ਉਸ ਤੋਂ ਬਾਅਦ ਅਡਲਟਾਂ ਚ ਵਗ ਜਾਣਗੀਆਂ ਵੱਡੀਆਂ ਮੱਝਾਂ।
ਹਾਂਜੀ, ਵੱਡੇ ਸਾਹਨ ਆ ਗਏ, ਮੱਝਾਂ।
ਹਾਂ, ਕੰਪੀਟੀਸ਼ਨ ਹੋ ਜਾਊਗੀ, ਬਿਊਟੀ ਕੰਪੀਟੀਸ਼ਨ ਤਕਰੀਬਨ ਟਫ ਹੀ ਨੇ ਹੁੰਦੇ ਨੇਗੇ, ਟਫ ਹੀ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ
ਉਹਦੇ ਕਰਕੇ ਉਹ ਤੋਂ ਬਾਅਦ ਓਪਨ ਆ ਜਾਂਦਾ, ਫਿਰ ਉਹਤੋਂ ਬਾਅਦ ਆਪਣਾ ਚੈਂਪੀਅਨਸ਼ਿਪ ਲਾਸਟ ਚਾਰ ਤਰੀਕ ਨੂੰ ਕਰ ਦਿੰਦੇ ਨੇ।
ਹਾਂਜੀ, ਹਲੇ ਓਪਨ ਵਾਲੇ ਮੈਚ ਸੱਜਣੋਂ ਹੋਣਗੇ। ਇਹ ਤਾਂ ਆਪਾਂ ਜਿਵੇਂ ਕਹਿ ਦਿੰਦੇ ਨਾ ਵਜਨੀ ਕਬੱਡੀ ਆ ਗਈ, ਬੱਤੀ ਕਿਲੋ ਆ ਗਈ, ਬਿਆਲੀ ਆ ਗਈ, ਹਨਾ, ਪੈਂਹਠ ਸੱਤਰ, ਹਲੇ ਓਪਨ ਵਾਲੇ ਸਿੰਘ ਫਸਣਗੇ।
ਉਹ ਤਾਂ ਸ਼ੁਰੂ ਹੋਏ ਨੇਗੇ, ਹਾਂ ਹਾਂ, ਪੈਂਹਠ ਕਿਲੋ ਆ ਗਏ ਆ। ਹਜੇ ਤਾਂ ਹਨੀ ਪੰਡਤੁਰੀ ਖੇਡਦੇ ਨੇ।
ਹਾਂ, ਹਨੀ ਪੰਡਤਰੀ ਖੇਡਦੇ ਨੇ, ਖੁਸ਼ੀ ਉਹਨਾਂ ਦਾ ਵੀਜ਼ਾ ਲੱਗ ਗਿਆ, ਪਹੁੰਚਣ ਵਾਲੇ ਨੇ ਉਹ ਕੱਲ ਤੱਕ।
ਹਾਂ, ਆਉਣੇ ਦੇ ਵੀਰੇ, ਆ ਜਾਓ।
ਲੈ ਬਾਕੀ ਸੱਜਣੋ ਬਾਈ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ, ਧੰਨਵਾਦ ਜੀ। ਓਕੇ ਸਰ।
ਓਕੇ ਵੀਰੇ।